ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਤਪਾ, ਸ਼ਹਿਰ ਤਪਾ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਵੱਛੀ ਆ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ ਭਰਾ, ਠੀਕ ਹੈ ਨਾ, ਤੇ ਟਾਈਟਲ ਤੇ ਲਿਖਿਆ ਹੋਊਗਾ ਉੱਪਰਲੇ ਸਾਈਡ ਨੰਬਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਮੋਹਣਾ ਜੀ।
ਪਿੰਡ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਸਰ।
ਬਰਨਾਲਾ, ਠੀਕ ਹੈ। ਹਾਂਜੀ ਬਾਈ, ਕਿੰਨੇ ਟਾਈਮ ਦੀ ਵੱਛੀ ਹੈ ਇਹ?
ਇਹ ਜੀ ਸਾਲ ਦੀ ਹੋ ਗਈ ਜੀ।
ਸਾਲ ਦੀ ਹੋ ਗਈ?
ਹਾਂਜੀ।
ਠੀਕ ਹੈ।
ਖੀਰੀ ਹੈ ਜੀ ਦੰਦੋ।
ਠੀਕ ਹੈ ਜੀ।
ਹਾਂਜੀ।
ਦਿਖਾ ਦਿਓ। ਲੋ ਭਰਾ, ਖੀਰੀ ਦੰਦੋ, ਠੀਕ ਹੈ ਜੀ, ਠੀਕ ਹੈ, ਬਸ ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ। ਲੋ ਭਰਾ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਥਣ ਵੀ ਵਿਖਾਵਾਂਗੇ। ਬਹੁਤ ਸ਼ੌਕੀਨ ਵੱਛੀ ਆ ਬਾਈ। ਮਾਂ ਮੂੰਹ ਦਾ ਰਿਕਾਰਡ ਪਤਾ ਕੁਛ ਇਹਦਾ?
ਹਾਂਜੀ, ਇਹ ਫਾਰਮ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਫਾਰਮ ਚੋਂ ਲੈ ਕੇ ਆਏ ਆ ਆਪਾਂ।
ਹਾਂਜੀ।
ਇੱਕ ਅੱਧੀ ਸ਼ੌਂਕ ਨਾਲ ਹੀ ਲਿਆ ਕੇ ਵੇਚਦੇ ਆ।
ਠੀਕ ਹੈ ਜੀ।
ਇਹਦੀ ਮਾਂ ਥੱਲੇ ਪੱਚੀ ਪਲੱਸ ਦੁੱਧ ਸੀਗਾ ਜੀ।
ਠੀਕ ਹੈ ਜੀ।
ਹਾਂਜੀ।
ਪਿੱਠ ਪੁੜਾ ਕਰਮ ਵਾਲੀ ਦਾ ਬਹੁਤ ਸੋਹਣਾ, ਦੇਖ ਸਕਦੇ ਹੋ ਭਰਾ।
ਹਾਂਜੀ
ਥਣ ਦਿਖਾਣੇ ਜੀ ਮਾੜੇ ਜਿਹੇ, ਫੜਿਓ ਪੂਛ ਮਾੜੀ ਜਿਹੀ ਐਂ।
ਹਾਂਜੀ।
ਮਾੜੀ ਪੂਛ ਫੜ ਲਓ, ਪੂਛ ਫੜ ਲਓ। ਲਓ, ਚਾਰ ਥਣ ਗੁਲਾਬੀ ਥਣ ਲੱਗਿਆ ਵਾ। ਠੀਕ ਹੈ ਜੀ। ਮਾੜਾ ਤੂੰ ਮਾੜਾ ਮੂੰਹ ਨੂੰ ਕਰ ਦੋ ਮਾੜਾ ਜੀ। ਲਓ ਚੈੱਕ ਕਰ ਸਕਦੇ ਭਰਾ, ਲੇਵਾ ਬਹੁਤ ਸੋਹਣਾ, ਥਣ ਥਣ ਬਹੁਤ ਵਧੀਆ ਕਰ ਦੂਗੀ।
ਬਾਕੀ ਬਰੀਡ ਵਾਲੀ ਵੱਛੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ ਜਾਇਜ਼?
ਰੇਟ ਜਾਇਜ਼ ਹੀ ਹੋਊਗਾ ਜੀ, ਫੋਨ ਤੇ ਕਰ ਲਾਂਗੇ ਸਰ।
ਫੋਨ ਤੇ ਕਰੋਗੇ?
ਹਾਂਜੀ।
ਲੋ ਭਰਾ, ਬਾਈ ਕਹਿੰਦਾ ਜਾਇਜ਼ ਹੀ ਹੋਊ ਰੇਟ, ਰੇਟ ਫੋਨ ਤੇ। ਅਹ ਕੰਨ ਕੁੰਨ ਬਹੁਤ ਛੋਟਾ ਵੱਛੀ ਦਾ। ਠੀਕ ਹੈ ਜੀ, ਜਾਤ ਵਾਲੀ ਵੱਛੀ ਹੈ ਨਾ ਜੀ?
ਹਾਂਜੀ।
ਠੀਕ ਹੈ।
ਪੂਰੀ ਬਰੀਡ ਵਾਲੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.